ਕਿਸੇ ਸੌਖੇ ਜਿਹੇ ਪਲਟੇ ਨੂੰ ਅਡਵਾਂਸ ਲੈਵਲ ਤੱਕ ਖੂਬਸੂਰਤ ਕਿਵੇਂ ਕੀਤਾ ਜਾ ਸਕਦਾ ਹੈ, ਅੱਜ ਤੁਹਾਡੇ ਨਾਲ ਸਾਂਝਾ ਕਰਦਾ। ਇੱਕ ਛੋਟੀ ਜਿਹੀ ਆਪਾਂ ਸਰਗਮ ਲੈਂਦੇ ਆ, ਟੁਕੜੀ ਲੈਂਦੇ ਆ, ਉਹਦੇ ਤੋਂ ਆਪਾਂ ਸਰਗਮ ਬਣਾ ਲਾਂਗੇ। ਜਿਸ ਤਰ੍ਹਾਂ ਗਾ ਰੇ ਸਾ ਰੇ ਗਾ ਮਾ, ਕੀ ਬਣਿਆ? ਤਿੰਨ ਦੋ ਇੱਕ ਦੋ ਤਿੰਨ ਚਾਰ। ਹੁਣ ਇਸੇ ਤਰ੍ਹਾਂ ਸ਼ਿਫਟ ਕਰਾਂਗੇ ਅੱਗੇ, ਮਾ ਗਾ ਰੇ ਗਾ ਮਾ ਪਾ, ਪਾ ਮਾ ਗਾ ਮਾ ਪਾ ਦਾ। ਇਸੇ ਤਰ੍ਹਾਂ ਹੀ ਆਪਾਂ ਇਹ ਸਰਗਮ ਨੂੰ ਅੱਗੇ ਦੇ ਅੱਗੇ ਲੈ ਕੇ ਚੱਲਾਂਗੇ। ਸ਼ੁਰੂ ਕਰਦੇ ਹਾਂ। ਗਾ ਰੇ ਸਾ ਰੇ ਗਾ ਮਾ ਮਾ ਗਾ ਰੇ ਗਾ ਮਾ ਪਾ, ਪਾ ਮਾ ਗਾ ਮਾ ਪਾ ਧਾ, ਧਾ ਪਾ ਮਾ ਪਾ ਧਾ ਨੀ, ਨੀ ਧਾ ਪਾ ਧਾ ਨੀ ਸਾ। ਹੁਣ ਥੱਲੋਂ ਅਵਰੋਹ ਇਹਦੀ ਸ਼ੁਰੂ ਹੋ ਗਈ। ਧਾ ਨੀ ਸਾ ਨੀ ਧਾ ਪਾ, ਪਾ ਧਾ ਨੀ ਧਾ ਪਾ ਮਾ, ਮਾ ਪਾ ਧਾ ਪਾ ਮਾ ਗਾ, ਗਾ ਮਾ ਪਾ ਮਾ ਗਾ ਰੇ, ਰੇ ਗਾ ਮਾ ਗਾ ਰੇ ਸਾ। ਇਹਦੀ ਸਪੀਡ ਦੀ ਪ੍ਰੈਕਟਿਸ ਤੁਸੀਂ ਵੱਧ ਤੋਂ ਵੱਧ ਜਿੰਨੀ ਵੀ ਕਰ ਸਕਦੇ ਹੋ ਕਰੋ, ਆਕਾਰ ਦੇ ਵਿੱਚ ਇਹਦੀ ਪ੍ਰੈਕਟਿਸ ਕਰੋ। ਜੇ ਚੰਗਾ ਲੱਗਿਆ ਇਹਨੂੰ ਅੱਗੇ ਦੇ ਅੱਗੇ ਸ਼ੇਅਰ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।